Real Fact News ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਪ੍ਰਦੀਪ ਢਿੱਲੋਂ ਦੀ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਸਮਾਂ ਚੱਲ ਰਿਹਾ ਹੈ ਪੰਚਾਇਤੀ ਚੋਣਾਂ ਦਾ ਪੰਜਾਬ ਦੇ ਵਿੱਚ। ਜਦੋਂ ਤੋਂ ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ ਤੇ ਪੰਜਾਬ ਦੀ ਫਿਜ਼ਾ ਜਿਹੜੀ ਸਿਆਸੀ ਹੋ ਗਈ ਹੈ। ਇਹ ਸਿਆਸਤ ਉਹ ਸਿਆਸਤ ਹੈ ਜਿਹੜੀ ਕਹਿੰਦੇ ਆ ਵੀ ਸਿਆਸੀ ਕੈਰੀਅਰ ਦਾ ਮੁੱਢ ਬੰਨ੍ਹਦੀ ਹੈ। ਭਾਵੇਂ ਇਨਸਾਨ ਐਮਪੀ ਬਣੇ, ਐਮਐਲਏ ਬਣੇ, ਪ੍ਰਧਾਨ ਮੰਤਰੀ ਬਣੇ, ਪਰ ਜਿਹੜੀ ਸਿਆਸਤ ਦੀ ਪਹਿਲੀ ਪੌੜੀ ਹੁੰਦੀ ਹੈ ਉਹ ਸਰਪੰਚੀ ਤੋਂ ਸ਼ੁਰੂ ਹੁੰਦੀ ਹੈ। ਤੇ ਸਰਪੰਚੀ ਦੀਆਂ ਚੋਣਾਂ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਮੋਗਾ ਜ਼ਿਲ੍ਹੇ ਦੇ ਹਲਕਾ ਨਿਹਾਲ ਸਿੰਘ ਵਾਲਾ ਦਾ ਪਿੰਡ ਰਣਸੀਂਹ ਕਲਾਂ। ਰਣਸੀਂਹ ਕਲਾਂ ਤੋਂ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਨ ਦੇ ਨਾਲ ਜਿਹੜਾ ਸਾਂਝੇ ਉਮੀਦਵਾਰ ਜਗਪਾਲ ਸਿੰਘ ਸੈਕਟਰੀ, ਜਿਹੜੇ ਕਿ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਉਹਨਾਂ ਨੂੰ ਲੰਮੇ ਸਮੇਂ ਤੋਂ ਜਾਣਿਆ ਜਾਂਦਾ ਹੈ ਔਰ ਪਿੰਡ ਦੇ ਵਿੱਚ ਪਹਿਲਾਂ ਵੀ ਉਹ ਜਿਹੜੇ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਹਮੇਸ਼ਾ ਅੱਗੇ ਆ ਕੇ ਵਿਚਰਦੇ ਰਹੇ ਹੈ ਤੇ ਅੱਜ ਉਹ ਜਿਹੜਾ ਸਰਪੰਚੀ ਦੇ ਉਮੀਦਵਾਰ ਨੇ ਪਿੰਡ ਰਣਸੀਂਹ ਕਲਾਂ ਤੋਂ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੀ ਸਮੁੱਚੀ ਟੀਮ ਸਾਡੇ ਨਾਲ ਰੁਪਿੰਦਰ ਸਿੰਘ ਜੀ ਭੁੱਚਾ ਮੌਜੂਦ ਨੇ ਔਰ ਹਰਜਿੰਦਰ ਸਿੰਘ ਜੀ ਮੌਜੂਦ ਨੇ ਔਰ ਸੁਖਦੇਵ ਸਿੰਘ ਜੀ ਮੌਜੂਦ ਨੇ। ਉਹਨਾਂ ਦੀ ਸਮੁੱਚੀ ਟੀਮ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਸੈਕਟਰੀ ਸਾਹਿਬ, ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਸਵਾਗਤ ਹੈ। ਸੋ ਗੱਲਬਾਤ ਜੇ ਕਰੀਏ ਰਣਸੀਂਹ ਕਲਾਂ ਦੀ, ਤੁਸੀਂ ਉਮੀਦਵਾਰ ਹੋ ਸਰਪੰਚੀ ਦੇ, ਜੇਕਰ ਲੋਕ ਫਤਵਾ ਦਿੰਦੇ ਆ ਤੁਹਾਡੇ ਹੱਕ ਦੇ ਵਿੱਚ, ਕਿਹੜੇ ਉਹ ਕੰਮ ਹੈ ਵਿਕਾਸ ਦੇ, ਜਿਵੇਂ ਤੁਸੀਂ ਲੋਕਾਂ ਨੂੰ ਹੁਣੇ ਸੰਬੋਧਨ ਵੀ ਕਰਕੇ ਹਟੇ ਹੋ, ਤੇ ਵਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਕਿਉਂਕਿ ਪ੍ਰਚਾਰਿਆ ਬਹੁਤ ਗਿਆ ਕਿ ਰਣਸੀਂਹ ਕਲਾਂ ਦਾ ਵਿਕਾਸ ਬਹੁਤ ਹੋਇਆ ਹੈ, ਮਤਲਬ ਇਸ ਚੀਜ਼ ਤੇ ਮੀਡੀਆ ਦੇ ਵਿੱਚ ਵੀ, ਅਸਲੀਅਤ ਕੀ ਹੈ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਧੰਨਵਾਦ। ਦੂਜੀ ਗੱਲ ਇਹ ਆ, ਤੁਸੀਂ ਜੋ ਸਵਾਲ ਕੀਤੇ ਆ ਵੀ ਪਹਿਲਾਂ ਵੀ ਵਿਕਾਸ ਹੋਇਆ ਤੇ ਹੁਣ ਵੀ ਤੁਸੀਂ ਕੀ ਵਿਕਾਸ ਕਰਨਾ ਚਾਹੁੰਦੇ ਆ। ਅਸੀਂ ਇਹ ਨਹੀਂ ਕਹਿੰਦੇ ਕੰਮ ਨਹੀਂ ਹੋਏ, ਕੰਮ ਹੋਇਆ, ਪਰ ਜਿੱਡੇ ਪੱਧਰ ਤੇ ਪ੍ਰਚਾਰਿਆ ਗਿਆ ਓਨੇ ਪੱਧਰ ਤੇ ਵਿਕਾਸ ਨਹੀਂ ਹੋਇਆ। ਉਸਕਾ ਵਿਕਾਸ ਜੋ ਹੋਇਆ ਸਾਡੇ ਘਰਾਂ ਦੇ ਮੂਹਰੇ ਹੋਇਆ, ਸਾਡੇ ਸਾਹਮਣੇ ਪਾਰਕ ਦੇ ਵਿੱਚ ਹੋਇਆ ਤੇ ਸਾਡੇ ਸਾਹਮਣੇ ਛੱਪੜ ਦੇ ਵਿੱਚ ਹੋਇਆ। ਮੈਂ ਤੁਹਾਨੂੰ ਕੋਈ ਇਹ ਨਹੀਂ ਕਹਿੰਦਾ, ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ, ਪਰ ਤੁਸੀਂ ਵਿਹੜੇ ਵਾਲਾ ਪਾਸਾ ਜਾ ਕੇ ਦੇਖ ਲਓ, ਤੁਸੀਂ ਪਿੰਡ ਦਾ ਵਿਚਾਲਾ ਜਾ ਕੇ ਦੇਖ ਲਓ, ਤੁਸੀਂ ਹੋਰ ਥਾਂ ਜਾ ਕੇ ਦੇਖ ਲਓ, ਤੁਹਾਨੂੰ ਵਿਕਾਸ ਦਾ ਆਪੇ ਹੀ ਪਤਾ ਲੱਗ ਜਾਊ ਹੋਇਆ ਪਿਆ ਕਿ ਨਹੀਂ ਹੋਇਆ। ਸ਼ਮਸ਼ਾਨ ਘਾਟ ਦੇ ਵਿੱਚ ਹੁਣ ਇਹੋ ਜਿਹੇ ਹਾਲਾਤ ਹੋ ਗਏ ਸੀਗੇ, ਜਦੋਂ ਕੋਈ ਬੰਦਾ ਮੁਰਦਾ ਲੈ ਕੇ ਜਾਂਦਾ ਸੀ, ਉਹ ਐਂ ਡਾਵਾਂਡੋਲ ਹੁੰਦਾ ਸੀਗਾ ਵੀ ਕਿਤੇ ਉੱਤੋਂ ਮੁਰਦਾ ਡਿੱਗ ਹੀ ਨਾ ਪਵੇ। ਤੇ ਇੱਕ ਕੰਧ ਡਿੱਗੀ ਸੀਗੀ, ਉਹਦੀ ਜਿਹੜੀ ਪਹੀ ਸੀਗੀ ਜਿੱਥੋਂ ਦੀ ਲੈ ਕੇ ਅਸੀਂ ਮੁਰਦਾ ਲੰਘਦੇ ਆ, ਉਹ ਪਹੀ ਦੇ ਉੱਤੇ ਮਿੱਟੀ ਘੱਟਾ ਸੀ ਤੇ ਲੋਕ ਇੱਧਰ ਦੂਜੇ ਪਾਸੇ ਦੇ ਘਾਹ ਵਿੱਚ ਦੀ ਜਾਣ ਲੱਗ ਗਏ ਸੀਗੇ। ਹੁਣ ਜਦੋਂ ਦਾ ਮੈਂ 2-2.5 ਮਹੀਨੇ ਦਾ ਮੈਨੂੰ ਚਾਰਜ ਮਿਲਿਆ ਕੰਮ ਕਰਨ ਦਾ,
ਜਦੋਂ ਤੋਂ ਪੰਚਾਇਤਾਂ ਭੰਗ ਹੋਈਆਂ,
ਪੰਚਾਇਤਾਂ ਭੰਗ ਹੋਈਆਂ ਤੇ ਮੈਨੂੰ ਮਤਲਬ ਕਿਹਾ ਵੀ ਤੁਸੀਂ ਕੰਮ ਕਰੋ ਮੂਹਰੇ ਲੱਗ ਕੇ। ਮੈਂ 8-9 ਲੱਖ ਰੁਪਈਆ ਲਾ ਕੇ ਹੁਣ ਉਹਨੂੰ ਠੀਕ ਕੀਤਾ। ਅੱਜ ਤੱਕ 10 ਸਾਲ ਦੇ ਵਿੱਚ ਇੱਕ ਵੀ ਇੱਟ ਉੱਥੇ ਨਹੀਂ ਲਈ ਸੀ ਲੱਗੀ ਸ਼ਮਸ਼ਾਨ ਘਾਟ ਦੇ ਵਿੱਚ।
ਬਾਕੀ ਆਪਾਂ ਨੂੰ ਉਹਨਾਂ ਨੂੰ ਕੀ ਕਹਿਣਾ ਯਾਰ, ਆਪਣਾ ਤਾਂ ਆਪਦਾ ਵਿਚਾਰ ਆ ਵੀ ਜੋ ਕੁਝ ਆਪਾਂ ਕਿਸੇ ਨੂੰ ਕਹਿ ਕੇ ਨਾ ਕਰਵਾਈਏ। ਮੈਂ ਇਹ ਚਾਹੁੰਦਾ ਵੀ ਪਿੰਡ ਦੀ ਬਾਗਡੋਰ ਆਪ ਸੰਭਾਲਾਂ ਤੇ ਮੈਂ ਆਪ ਜਿਹੜੇ ਕੰਮ ਹੈਗੇ ਆ, ਜਿਹੜੇ ਆਪਦੀ ਮਰਜ਼ੀ ਨਾਲ ਕਰਾਂ ਤੇ ਲੋਕਾਂ ਨੂੰ ਇਹ ਪਤਾ ਲੱਗੇ ਵੀ ਪਿੰਡ ਦੇ ਕੰਮ ਐਂ ਵੀ ਹੋ ਜਾਂਦੇ ਆ। ਬਾਕੀ ਮੈਂ ਆਪਦੇ ਸਹਿਯੋਗੀ ਜਿਹੜੀਆਂ ਪਾਰਟੀਆਂ, ਇਹਨਾਂ ਦਾ ਮੈਂ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਮਾਨਤਾ ਦਿੱਤੀ ਵੀ ਯਾਰ ਜੇ ਤੂੰ ਖੜੇਗਾ ਤੇ ਅਸੀਂ ਤੇਰੇ ਨਾਲ ਖੜੇ ਆ, ਬਿਲਕੁਲ ਤੇਰੇ ਨਾਲ ਹੁਣ ਵੀ ਖੜਾਂਗੇ ਤੇ ਤੂੰ ਜਦੋਂ ਤੂੰ ਸਰਪੰਚ ਬਣ ਗਿਆ ਉਦੋਂ ਵੀ ਤੇਰੇ ਨਾਲ ਐਂ ਸਹਿਯੋਗ ਦੇ ਕੇ ਪਿੰਡ ਦੇ ਸਾਂਝੇ ਕੰਮ ਇਸੇ ਤਰ੍ਹਾਂ ਕਰਦੇ ਰਵਾਂਗੇ। ਮੈਂ ਇਹਨਾਂ ਵੀਰਾਂ ਦਾ, ਡਾਕਟਰ ਪੁੱਚਾ ਸਿੰਘ ਹੋਣਾਂ ਦਾ, ਸੁਖਦੇਵ ਸਿੰਘ ਹੋਣਾਂ ਦਾ, ਸਾਡੇ ਇੱਕ ਜੇਈ ਸਾਹਿਬ ਆ, ਇੱਕ ਸਾਡੇ ਮੁਲਾਜ਼ਮ ਸੀਗੇ ਮਾਰਕੀਟ ਕਮੇਟੀ ਦੇ ਵਿੱਚ ਕੌਰ ਸਿੰਘ, ਇਹਨਾਂ ਨੇ ਮੈਨੂੰ ਸਪੈਸ਼ਲ ਉਤਸ਼ਾਹ ਦੇ ਕੇ ਖੜਾ ਕੀਤਾ ਤੇ ਅਸੀਂ ਹਰ ਤਰ੍ਹਾਂ ਤੇਰੇ ਨਾਲ ਆ, ਤੇ ਅੱਜ ਮੇਰੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਹਨਾਂ ਦਾ ਮੈਂ ਅਤੀ ਧੰਨਵਾਦੀ।
ਤੇ ਜੇ ਗੱਲ ਕੀਤੀ ਜਾਵੇ ਸਿਹਤ ਤੇ ਸਿੱਖਿਆ, ਹਾਂਜੀ, ਇਹ ਦੋ ਅਜਿਹੇ ਮੁੱਦੇ ਆ ਜਿਹੜੇ ਸਾਡੇ ਬੁਨਿਆਦੀ ਮੁੱਦੇ ਆ, ਜਿਹੜੇ ਲੋਕਾਂ ਦਾ ਬੁਨਿਆਦੀ ਹੱਕ ਕਹਿ ਲਈਏ। ਸਿਹਤ ਤੇ ਸਿੱਖਿਆ ਨੂੰ ਲੈ ਕੇ ਰਣਸੀਂਹ ਕਲਾਂ ਦੇ ਵਿੱਚ ਕਿੱਥੇ ਤੁਹਾਨੂੰ ਖਾਮੀਆਂ ਨਜ਼ਰ ਆਉਂਦੀਆਂ ਤੇ ਜਿਹੜੇ ਤੁਸੀਂ ਚੋਣ ਵਾਅਦੇ ਕੀਤੇ ਆ ਲੋਕਾਂ ਦੇ ਵਿੱਚ, ਉਹਨਾਂ ਦੇ ਵਿੱਚ ਤੁਸੀਂ ਸਿਹਤ ਤੇ ਸਿੱਖਿਆ ਨੂੰ ਕੀ ਸਥਾਨ ਦਿੱਤਾ ਹੈ?
ਸਾਡੇ ਪਿੰਡ ਗੱਲਾਂ ਬੜੀਆਂ ਹੁੰਦੀਆਂ ਸੀ ਵੀ ਸਾਡੇ ਸਕੂਲਾਂ ਦੇ ਵਿੱਚ ਨੇ ਬਹੁਤ ਤਰੱਕੀ ਕੀਤੀ ਆ, ਉੱਥੇ ਏਸੀ ਚੱਲਦੇ ਆ, ਉੱਥੇ ਕੁਛ ਚੱਲਦਾ। ਤੇ ਪਿਛਲੇ 2 ਸਾਲ ਪਹਿਲਾਂ ਸਾਡੇ ਗੁਰਦੁਆਰੇ ਦੇ ਵਿੱਚ ਕੁੜੀਆਂ ਜਿਹੜੀਆਂ ਸਕੂਲ ਦੇ ਵਿੱਚ ਕੰਮ ਕਰਦੀਆਂ ਸੀਗੀਆਂ ਟੀਚਰ, ਉਹ ਆਈਆਂ ਤੇ ਉਹਨਾਂ ਨੇ ਸਾਡੇ ਕੋਲ ਜਦੋਂ ਫਰਿਆਦ ਕੀਤੀ, ਸੱਚੀ ਗੱਲ ਮੈਂ ਕਹਿੰਦਾ, ਸਾਡੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦੀਆਂ ਵੀ ਹੋਰ ਗੱਲਾਂ ਦਾ ਸਭ ਬਿਨਾਂ ਸਰ ਸਕਦਾ, ਸਾਡੇ ਲੇਡੀਜ਼ ਵਾਸਤੇ ਬਾਥਰੂਮ ਵੀ ਹੈ ਨਹੀਂ। ਅੱਛਾ। ਉਹ ਵੀ ਅਸੀਂ ਕੁੜੀਆਂ ਤੋਂ ਚੁੰਨੀਆਂ ਮਤਲਬ ਕਰਵਾ ਕੇ ਨਾ ਫੇਰ ਅਸੀਂ ਵਾਸ਼ਰੂਮ ਜਾਂਦੀਆਂ। ਸਾਡੇ ਪਿੰਡ ਦੀਆਂ ਵੀ ਬੇਟੀਆਂ ਹੁਣ ਜਿਹੜੀਆਂ 7ਵੀਂ 8ਵੀਂ ਚ ਪੜ੍ਹਦੀਆਂ, ਨੌਜਵਾਨ ਬੜੀ ਸ਼ਰਮ ਵਾਲੀ ਗੱਲ ਸੀ।
ਬੜੀ ਸ਼ਰਮ ਦੀ ਗੱਲ ਆ।
ਖੜੇ ਪੈਰ ਉੱਥੇ ਅਸੀਂ 5000 ਰੁਪਈਆ ਮੈਂ ਤੇ 5000 ਰੁਪਈਆ ਆਪਣੇ ਜੇਈ ਸਾਹਿਬ ਨੇ, ਸਾਡੇ ਐਸਡੀਓ ਸਾਹਿਬ ਭੁਪਿੰਦਰ ਸਿੰਘ ਨੇ ਦਿੱਤਾ। ਅਸੀਂ ਕਿਹਾ ਵੀ ਪਹਿਲਾਂ ਤੁਸੀਂ ਆਪਦਾ ਉਹ ਤਾਂ ਕੰਮ ਠੀਕ ਕਰਵਾਓ ਨਾ। ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਨਿਭਾਉਣੀਆਂ ਬਹੁਤ ਔਖੀਆਂ। ਐਵੇਂ ਹੀ ਦਿਖਾਵੇ ਕਰਨੇ, ਜਾ ਕੇ ਜਵਾਕਾਂ ਦੇ ਟੈਸਟ ਲੈਣੇ, ਕੁਛ ਕਰਨਾ, ਇਹ ਸਰਪੰਚਾਂ ਦੇ ਕੰਮ ਥੋੜੀ ਹੁੰਦੇ ਆ। ਸਰਪੰਚਾਂ ਦਾ ਕੰਮ ਹੁੰਦਾ ਵੀ ਸਕੂਲ ਦੇ ਵਿੱਚ ਜਾਓ, ਸਟਾਫ ਨੂੰ ਪੁੱਛੋ ਵੀ ਸਕੂਲ ਦੇ ਵਿੱਚ ਕੀ ਕਮੀ ਆ। ਉਹ ਕਮੀਆਂ ਸਕੂਲ ਦੇ ਟੀਚਰ ਹੀ ਦੂਰ ਕਰ ਸਕਦੇ ਆ, ਨਾ ਕਿ ਸਾਡੇ ਵਰਗੇ 15 ਮਿੰਟ ਲਾ ਕੇ ਉੱਥੇ ਜਵਾਕਾਂ ਨੂੰ ਨਹੀਂ ਪੜ੍ਹਾ ਸਕਦੇ।
ਜੇ ਸਿਹਤ ਦੀ ਗੱਲ ਕੀਤੀ ਜਾਵੇ, ਡਿਸਪੈਂਸਰੀ ਦੀ।
ਮੈਂ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ ਪਿੰਡ ਦੇ ਵਿੱਚ ਅਜੇ ਕੋਈ ਸਿਹਤ ਸਹੂਲਤ, ਪ੍ਰਾਈਵੇਟ ਡਾਕਟਰ ਜ਼ਰੂਰ ਬੈਠੇ ਆ ਦੋ ਤਿੰਨ। ਜੇ ਕੋਈ ਸਿਹਤ ਸਹੂਲਤ ਮੈਨੂੰ ਦਿਸਦੀ ਹੁੰਦੀ, ਮੈਨੂੰ ਆਹ ਜ਼ਿੰਮੇਵਾਰੀ ਚੱਕਣ ਦੀ ਲੋੜ ਨਹੀਂ ਸੀ ਵੀ ਮੈਂ ਮੁਹੱਲਾ ਕਲੀਨਿਕ ਇੱਥੇ ਪਿੰਡ ਦੇ ਵਿੱਚ ਲੈ ਕੇ ਆਊਂ। ਕੋਈ ਸਿਹਤ ਸਹੂਲਤ ਸਰਕਾਰੀ ਤੌਰ ਤੇ ਜਾਂ ਪੰਚਾਇਤੀ ਤੌਰ ਤੇ ਕੋਈ ਇਸ ਵੱਲ ਉਪਰਾਲਾ ਨਹੀਂ ਕੀਤਾ ਗਿਆ।
ਤੁਸੀਂ ਹੁਣ ਇਹ ਚੋਣ ਵਾਅਦੇ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਹੋ ਜਿਹਾ ਫਤਵਾ ਲੋਕਾਂ ਦਾ, ਕਿਹੋ ਜਿਹਾ ਰੁਝਾਨ ਨਜ਼ਰ ਆ ਰਿਹਾ, ਲੋਕਾਂ ਦਾ ਹੁੰਗਾਰਾ ਕਿਵੇਂ ਮਿਲ ਰਿਹਾ?
ਮੈਂ ਤੁਹਾਨੂੰ ਕੀ ਦੱਸਣਾ ਹੈਗਾ, ਤੁਸੀਂ ਅੱਜ ਆਹ ਸਾਰਾ ਕੁਝ ਆਪਦੇ ਕੰਨੀਂ ਸੁਣ ਲਿਆ। ਕੱਲੀ ਕੱਲੀ ਜਿਹੜੀ ਮੈਂ ਮੰਗ ਉਹਨਾਂ ਦੀ ਰੱਖੀ ਆ ਮੂਹਰੇ, ਕੱਲੀ ਕੱਲੀ ਗੱਲ ਦੇ ਨਾਲ ਲੋਕਾਂ ਨੇ ਜੈਕਾਰੇ ਛੱਡੇ ਆ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਆ ਵੀ ਇਹ ਬੰਦਾ ਜਿਹੜੀ ਗੱਲ ਕਹਿੰਦਾ ਉਹ ਕਰਦਾ। ਇੱਕ ਤਾਂ ਮੂਹਰੇ ਸਰਕਾਰ ਮੇਰੀ ਆ ਅਜੇ 2-2.5 ਸਾਲ। ਦੂਜਾ ਇਹ ਆ ਵੀ ਮੈਨੂੰ ਵੱਡਾ ਸਭ ਤੋਂ ਇਹ ਆ ਵੀ ਮੇਰੇ ਬੇਟੇ ਦੀ ਚੰਗੀ ਗੁੱਡਵਿਲ ਕੈਨੇਡਾ ਦੇ ਵਿੱਚ ਬਣੀ ਵੀ ਆ, ਵੀ ਜੇ ਮੈਨੂੰ ਲੱਖ, 2 ਲੱਖ, 5 ਲੱਖ ਦੀ ਲੋੜ ਵੀ ਪਊਗੀ, ਮੈਂ ਜਦੋਂ ਮਰਜ਼ੀ ਉਹਦਾ ਕੰਨ ਮਰੋੜ ਕੇ ਉਹ ਤੋਂ ਪੈਸੇ ਮੰਗਵਾ ਸਕਦਾ ਹੈ, ਕਿਉਂਕਿ ਉਹਦਾ ਉੱਥੇ ਵਧੀਆ ਬਣਿਆ ਹੋਇਆ ਹੈਗਾ। ਉਹ ਵੀ ਚਾਹੁੰਦੇ ਆ ਵੀ ਜਦ ਸਾਡੇ ਪਿੰਡ ਦਾ ਕੁਝ ਬਣੇ। ਪਿੰਡ ਦੇ ਲੋਕ ਪੈਸੇ ਭੇਜਣ ਨੂੰ ਤਿਆਰ ਆ, ਪਰ ਜੇ ਪੈਸੇ ਸਹੀ ਜਗ੍ਹਾ ਤੇ ਤੇ ਉਹ ਬਾਹਰਲੇ ਬੰਦੇ ਬਹੁਤ ਉਤਸ਼ਾਹ ਨਾਲ ਪੈਸੇ ਭੇਜ ਵੀ ਦਿੰਦੇ ਆ।
ਸਹੀ ਜਗ੍ਹਾ ਤੇ ਲੱਗਣ।
ਤੇ ਬਾਕੀ ਸਰਕਾਰ ਆਪਦੀ ਆ, ਮਗਰਲੇ ਸਾਲਾਂ ਵਿੱਚ ਆਪਾਂ ਜਾਣਦੇ ਵੀ ਸਰਕਾਰਾਂ ਪਿੰਡਾਂ ਦੇ ਵਿੱਚ ਗ੍ਰਾਂਟਾਂ ਦਿੰਦੀਆਂ ਹੀ ਦਿੰਦੀਆਂ।
ਗ੍ਰਾਂਟਾਂ ਦਿੰਦੀਆਂ। ਜੀ ਜੀ। ਤੇ ਸੋ ਸਾਡੇ ਮੀਡੀਆ ਰਾਹੀਂ ਰਣਸੀਂਹ ਕਲਾਂ ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਵੋਟਰਾਂ ਨੂੰ ਬਸ ਇਹੀ ਅਪੀਲ ਕਰਨੀ ਚਾਹੁੰਦੇ ਆ ਵੀ ਇੱਕ ਤਾਂ ਭਾਈ ਚੋਣਾਂ ਦੇ ਦਿਨ ਆ, ਕਿਸੇ ਨਾਲ ਲੜਾਈ ਝਗੜਾ ਨਾ ਕਰੋ, ਕਿਸੇ ਨਾਲ ਕੁਛ ਨਾ ਕਰੋ। ਜੋ ਬਣਦਾ ਜਿਹਦਾ ਹੱਕ ਆ, ਇੱਕ ਬੰਦਾ 15 ਸਾਲ ਸਰਪੰਚੀ ਕਰ ਚੁੱਕਿਆ ਹੈਗਾ, ਇੱਕ ਬੰਦਾ 30 ਸਾਲ ਤੋਂ ਮਤਲਬ ਇਸ ਗੱਲ ਦੇ ਵਿੱਚ ਵੜਿਆ ਪਿਆ ਹੈਗਾ ਵੀ ਯਾਰ ਜੇ ਮੈਨੂੰ ਵੀ ਮੌਕਾ ਮਿਲ ਜੇ, ਮੈਂ ਵੀ ਪਿੰਡ ਦੀ ਸੇਵਾ ਕਰਕੇ ਦੇਖ ਲਵਾਂ। ਮੈਂ ਇਹੀ ਬੇਨਤੀ ਕਰੂੰਗਾ ਵੀ ਐਤਕੀਂ ਮੈਨੂੰ ਯਾਰ ਜ਼ਰੂਰ ਮੌਕਾ ਦਿੱਤਾ ਜਾਵੇ, ਕਿਉਂਕਿ ਅੱਗੇ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣ ਕੇ ਮੇਰੇ ਕੋਲੋਂ ਸਰਪੰਚੀ ਖੁੱਸਦੀ ਰਹੀ।
ਜੀ। ਸੋ ਇਹ ਨੇ ਜਗਪਾਲ ਸਿੰਘ ਸੈਕਟਰੀ, ਜਿਹੜੇ ਜਿਵੇਂ ਇਹਨਾਂ ਨੇ ਦੱਸਿਆ ਕਿ ਲੰਮੇ ਸਮੇਂ ਤੋਂ ਲੋਕ ਸੇਵਾ ਦੇ ਵਿੱਚ ਜੁੜੇ ਆਏ ਨੇ, ਲੋਕ ਸੇਵਾ ਨਾਲ ਜੁੜੇ ਰਹੇ ਆ ਤੇ ਕੰਮ ਕਰਦੇ ਆਏ ਆ, ਪਰ ਇਸ ਵਾਰ ਜਿਹੜਾ ਸਰਪੰਚੀ ਦੇ ਪਿੰਡ ਦੇ ਉਮੀਦਵਾਰ ਨੇ ਔਰ ਅੱਜ ਇਹਨਾਂ ਦੇ ਗ੍ਰਹਿ ਵਿਖੇ ਇੱਕ ਭਰਵੀਂ ਜਿਹੜੀ ਚੋਣ ਮੀਟਿੰਗ ਹੋਈ ਹੈ, ਜਿਸ ਤੋਂ ਜਿਹੜੀਆਂ ਸੰਭਾਵਨਾਵਾਂ ਉਹ ਕਾਫੀ ਪੋਜ਼ਿਟਿਵ ਨਜ਼ਰ ਆਉਂਦੀਆਂ ਦਿਖਾਈ ਦਿੱਤੀਆਂ। ਔਰ ਨਾਲ ਇਹਨਾਂ ਦਾ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਹੈ, ਰੁਪਿੰਦਰ ਸਿੰਘ ਜੀ ਪੁੱਚਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਸੁਖਦੇਵ ਸਿੰਘ ਜੀ, ਹਰਜਿੰਦਰ ਸਿੰਘ ਜੀ ਜੇਈ ਸਾਹਿਬ, ਤੇ ਉਹਨਾਂ ਦੇ ਸਮਰਥਨ ਦੇ ਨਾਲ ਕਿਤੇ ਨਾ ਕਿਤੇ ਜੀ, ਸਮੁੱਚੀ ਕਾਂਗਰਸ ਪਾਰਟੀ ਜੀ।
ਸਮੁੱਚੀ ਕਾਂਗਰਸ।
ਸੋ ਕਿਤੇ ਨਾ ਕਿਤੇ ਇੱਥੋਂ ਇਹਨਾਂ ਦਾ ਪੱਲੜਾ ਕਾਫੀ ਭਾਰਾ ਹੁੰਦਾ ਨਜ਼ਰ ਆ ਰਿਹਾ ਹੈ ਔਰ ਦੇਖਣਾ ਹੋਵੇਗਾ, ਕਿਉਂਕਿ ਲੋਕਤੰਤਰ ਦੇ ਵਿੱਚ ਵੋਟਰ ਵੱਡਾ ਹੁੰਦਾ ਹੈ। 15 ਤਰੀਕ ਨੂੰ ਵੋਟਰ ਕੀ ਫਤਵਾ ਦਿੰਦਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਗਪਾਲ ਸਿੰਘ ਸੈਕਟਰੀ ਦੇ ਘਰ ਅੱਜ ਜਿਹੜੀ ਇਹ ਚੋਣ ਮੀਟਿੰਗ ਹੈ, ਇਹ ਰੈਲੀ ਦਾ ਰੂਪ ਧਾਰਦੀ ਹੋਈ ਨਜ਼ਰ ਆਈ ਹੈ। ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ 16 ਤਰੀਕ ਨੂੰ ਇੱਕ ਵਾਰ ਫੇਰ ਆਪਾਂ ਇਸੇ ਤਰ੍ਹਾਂ ਬੈਠ ਕੇ ਇੰਟਰਵਿਊ ਕਰੀਏ ਤੇ ਤੁਹਾਡੀਆਂ ਜਿਹੜੀਆਂ ਮਨ ਦੀਆਂ ਇੱਛਾਵਾਂ ਨੇ, ਪਿੰਡ ਨੂੰ ਲੈ ਕੇ ਜਿਹੜਾ ਤੁਸੀਂ ਇੱਕ ਸੰਕਲਪ ਲਿਆ ਹੈ, ਉਹਦੇ ਤੇ ਤੁਸੀਂ ਖਰੇ ਉਤਰ ਸਕੋ, ਇਹ ਸਾਡੀ ਅਰਦਾਸ ਹੈ। ਇਸੇ ਅਰਦਾਸ ਦੇ ਨਾਲ ਇਜਾਜ਼ਤ ਲੈਂਦੇ ਹਾਂ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਬਹੁਤ ਬਹੁਤ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਮੇਰੇ ਨਾਲ ਇਸ ਵਕਤ ਪਿੰਡ ਰਣਸੀਂਹ ਕਲਾਂ ਤੋਂ ਸਰਪੰਚੀ ਦੇ ਉਮੀਦਵਾਰ ਜਗਪਾਲ ਸਿੰਘ ਸੈਕਟਰੀ, ਉਹਨਾਂ ਦੇ ਸਪੁੱਤਰ NRI Jagdeep Singh ਕਾਕਾ, ਜਿਹੜੇ ਕਿ ਸਪੈਸ਼ਲ ਪੰਚਾਇਤੀ ਚੋਣਾਂ ਦੇ ਵਿੱਚ ਜਿਹੜਾ ਆਪਣੇ ਪਿਤਾ ਜੀ ਨੂੰ, ਉਹਨਾਂ ਨੂੰ ਸਮਰਥਨ ਦੇਣ ਲਈ ਤੇ ਪਿੰਡ ਦੇ ਵਿਕਾਸ ਦੀ ਸੋਚ ਰੱਖਦੇ ਹੋਏ, ਪਿੰਡ ਦੇ ਭਲੇ ਦੀ ਸੋਚ ਰੱਖਦੇ ਹੋਏ ਸਪੈਸ਼ਲ ਕੈਨੇਡਾ ਤੋਂ ਆਏ ਨੇ ਔਰ ਆਓ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਸਾਰੇ ਪਿੰਡ ਵਾਲਿਆਂ ਨੂੰ, ਸਾਰੇ ਭਰਾਵਾਂ ਨੂੰ।
ਤੁਸੀਂ ਵੀ ਪੰਚਾਇਤੀ ਚੋਣਾਂ ਦੇ ਵਿੱਚ ਫਿਰ ਤੁਹਾਨੂੰ ਵੀ ਕੈਨੇਡਾ ਤੋਂ ਆਉਣਾ ਪਿਆ ਤੇ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ। ਜੇ ਗੱਲ ਕੀਤੀ ਜਾਵੇ ਤੁਹਾਡੇ ਪਿਤਾ ਜੀ ਜਗਪਾਲ ਸਿੰਘ ਸੈਕਟਰੀ, ਜਿਹੜਾ ਕਿ ਇੱਕ ਜਾਣਿਆ ਮਾਣਿਆ ਚਿਹਰਾ ਹੈ, ਉਹਨਾਂ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਉਹਨਾਂ ਦੀ ਜਿਹੜੀ ਸਰਪੰਚੀ ਦੀ ਉਮੀਦਵਾਰੀ ਹੈ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ, ਪਿੰਡ ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਇਹ ਅਪੀਲ ਕਰਨੀ ਚਾਹੂੰਗਾ ਜੀ, ਸਾਰੇ ਮੈਂ ਪਿੰਡ ਵਾਲੇ ਵੀਰ ਤੁਸੀਂ ਦੇਖ ਹੀ ਲਿਆ ਅੱਜ ਇਕੱਠ ਦੇ ਹਿਸਾਬ ਨਾਲ ਕੀ ਹਿਸਾਬ ਕਿਤਾਬ ਆ, ਕਿਉਂਕਿ ਆਮ ਹੀ ਸੁਣਦੇ ਆ ਵੀ ਦੀਵੇ ਥੱਲੇ ਹਨੇਰਾ ਹੁੰਦਾ। ਸਾਡੇ ਅੱਜ ਦੇ ਪਿੰਡ 'ਚ ਸਾਰੇ, ਮੈਂ ਨਹੀਂ ਕਹਿੰਦਾ ਪਿੰਡ ਦੇ ਵਿਕਾਸ ਨਹੀਂ ਹੋਏ, ਉਹ ਵਿਕਾਸ ਹੋਏ ਆ ਜਿਹੜੇ YouTube ਤੇ ਜਾਂ ਤੁਸੀਂ ਕਿਸੇ ਨੂੰ ਸ਼ੋਅ ਕਰ ਸਕਦੇ ਆ। ਸਿਰਫ ਜਾਣੀ ਆਪਾਂ ਕਹਿ ਲਈਏ ਵੀ ਦਿਖਾਉਣ ਵਾਸਤੇ ਜਿਹੜੇ ਵਿਕਾਸ ਹੋਏ ਆ। ਸਾਡੇ ਪਿੰਡ 'ਚ ਇੱਕ ਛੱਪੜ ਆ, ਸਾਡੇ ਪਿੰਡ 'ਚ ਇੱਕ ਲਾਇਬ੍ਰੇਰੀ ਆ, ਸਾਡੇ ਪਿੰਡ 'ਚ ਇੱਕ ਕੂੜਾਦਾਨ ਮਕਾਨ ਬਣਾਇਆ, ਵੱਡੇ ਵੱਡੇ ਸਟੈਚੂ ਲਾਏ ਆ, ਪਾਰਕਾਂ ਬਣਾਈਆਂ। ਇਹ ਸਿਰਫ ਇੱਕ ਦਿਖਾਵੇ ਵਾਸਤੇ ਆ। ਇਹ ਠੀਕ ਆ, ਮੈਂ ਕਹਿੰਦਾ ਸਾਰੀਆਂ ਚੀਜ਼ਾਂ ਚਾਹੀਦੀਆਂ, ਪਰ ਸਾਨੂੰ ਪਹਿਲਾਂ ਮੁੱਢਲੀਆਂ ਵੀ ਚੀਜ਼ਾਂ ਚਾਹੀਦੀਆਂ। ਜਿਹੜੀਆਂ ਮੁੱਢਲੀਆਂ ਚੀਜ਼ਾਂ ਲੋਕਾਂ ਨੂੰ ਨਹੀਂ ਮਿਲ ਰਹੀਆਂ ਸੀ, ਲੋਕ ਅੰਦਰੋਂ ਅੰਦਰੀ ਬਹੁਤ ਦੁਖੀ ਸੀ। ਜਿਵੇਂ ਸਾਰੇ ਪਿੰਡ 'ਚ ਅਸੀਂ ਗੱਲ ਕਰਦੇ ਸੀ ਵੀ ਆਪਾਂ ਕਰ ਲਈਏ ਵੀ ਕੋਈ ਫਿਰਨੀ ਦੇਖ ਲਈਏ ਇੱਧਰਲੇ ਪਾਸੇ, ਜਾਂ ਆਪਾਂ ਦੇਖ ਲਈਏ ਜਦੋਂ ਮੱਝਾਂ ਨੂੰ ਪਾਣੀ ਪਿਆਉਣ ਜਾਂਦੇ ਆ ਛੱਪੜ ਤੇ, ਉਹ ਥੋੜਾ ਜਿਹਾ ਜਾਣੀ ਮੇਨ ਤਾਂ ਕੰਮ ਛੱਪੜ ਦਾ ਮੱਝਾਂ ਨੂੰ ਪਾਣੀ ਪਿਆਉਣ ਜਾਂ ਨਹਾਉਣ ਵਾਸਤੇ ਹੁੰਦਾ। ਬਾਕੀ ਕੰਮ ਤਾਂ ਬਾਅਦ ਚ ਆ, ਸਜਾਵਟ ਤਾਂ ਬਾਅਦ ਚ ਆ। ਇਹ ਝੀਲ ਥੋੜੋ ਆ ਯਾਰ। ਇਹਦਾ ਇੱਕ ਪਸ਼ੂ ਨੂੰ ਜਿਵੇਂ ਆਪਾਂ ਸਾਰੀ ਦੁਨੀਆ ਤੋਂ ਚੱਲਦੀ ਆਈ ਰੀਤ ਆ ਇਹ।
ਬਿਲਕੁਲ।
ਇਹਨਾਂ ਨੇ ਉਹ ਬੰਦ ਹੀ ਕਰਤਾ। ਹੁਣ ਗਰੀਬ ਬੰਦੇ ਆ ਜਿਨ੍ਹਾਂ ਦੇ ਘਰੇ ਇੱਕ ਪਸ਼ੂ ਆ, ਦੋ ਪਸ਼ੂ ਆ, ਹੁਣ ਪਹਿਲਾਂ ਮੋਟਰ ਲਵਾਓਗੇ, ਫਿਰ ਨਵਾਉਣਗੇ, ਕਿੱਥੇ ਤੋਂ ਕਿੱਥੇ ਭੱਜ ਕੇ ਪਿਆ ਕੇ ਮੁੜ ਵਾਪਸ ਆ ਜਾਂਦੇ ਸੀ। ਹੋਰ ਕਈ ਚੀਜ਼ਾਂ, ਡਿਸਪੈਂਸਰੀ ਆ, ਉਹਦੇ ਚ ਪਾਥੀਆਂ ਪੱਥੀ ਜਾਂਦੇ ਆ ਲੋਕ। ਲਾਇਬ੍ਰੇਰੀ ਆ, ਉਹਦੀ ਚਾਬੀ ਨਹੀਂ ਲੱਭਦੀ ਸਾਨੂੰ ਵੀ ਕਿੱਥੇ ਹੁੰਦੀ ਆ, ਕਦੋਂ ਖੁੱਲਦੀ ਆ, ਕਦੋਂ ਬੰਦ ਹੁੰਦੀ ਆ, ਕੋਈ ਉੱਤੇ ਨੋਟੀਫਿਕੇਸ਼ਨ ਨਹੀਂ ਲਾਇਆ ਗਿਆ। ਹੋਰ ਜਿਵੇਂ ਆਪਣੇ ਫਿਰਨੀ ਆ ਇੱਧਰਲੇ ਪਾਸੇ, ਉਹ ਕੱਚੀ ਪਈ ਆ, ਉੱਥੇ ਇੱਟਾਂ ਵੀ ਨਹੀਂ ਲੱਗੀਆਂ, ਇੱਧਰ ਲਾਈਟਾਂ ਲੱਗੀਆਂ ਪਈਆਂ। ਵੀ ਵਿਤਕਰਾ ਯਾਰ, ਇੱਧਰੋਂ ਕੀ ਗੱਲ ਇੱਧਰ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਜਿਹੜਾ ਪਿੰਡ ਦੇ ਵਿਕਾਸ 'ਚ ਜਿਹੜੇ ਕੰਮ ਕਰਵਾਏ ਗਏ ਆ ਵੀ ਉਹਦੇ 'ਚ ਵਿਤਕਰਾ ਕੀਤਾ ਗਿਆ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਜਿਵੇਂ ਆਪਾਂ ਕਹਿ ਲਈਏ ਵੀ ਇੱਧਰਲੇ ਪਾਸੇ 0, ਇੱਧਰਲੇ ਪਾਸੇ 100। ਕਿਉਂਕਿ ਇੱਧਰ ਕੀ, ਇੱਧਰ ਜਾਗਰੂਕ ਲੋਕ ਆ, ਇੱਧਰ ਸਵਾਲ ਜਵਾਬ ਕਰਨਗੇ। ਇੱਧਰ ਹਜੇ ਆਏ ਆ ਵੀ ਕਿਸੇ ਨੇ ਸਵਾਲ ਹੀ ਨਹੀਂ ਕਰਨਾ। ਇੱਧਰ ਤਾਂ ਅਸੀਂ ਐਂ ਕਰ ਲਾਂਗੇ, ਐਂ ਜਿਵੇਂ, ਕਿਉਂਕਿ ਇੱਕ ਗਰੀਬ ਬੰਦੇ ਦਾ ਕੀ ਹੁੰਦਾ, ਉਹਨਾਂ ਨੂੰ ਥੋੜੀ ਜਿਹੀ ਜ਼ਰੂਰਤ ਪੈਂਦੀ ਆ। ਉਹ ਸਾਰੀ ਉਮਰ ਉਸ ਚੀਜ਼ ਦਾ ਅਹਿਸਾਨ ਮੰਨੀ ਜਾਂਦੇ ਆ। ਕਿਸੇ ਗਰੀਬੀ 'ਚ 5000 ਰੁਪਈਆ, 2000 ਰੁਪਈਆ ਕਿਸੇ ਤੋਂ ਆਪਾਂ ਮੰਗ ਲੈਂਦੇ ਆ, ਤਾਂ ਉਸ ਚੀਜ਼ ਤੋਂ ਤਾਂ ਨਹੀਂ ਉੱਠ ਸਕਦੇ, ਕਿਉਂਕਿ ਉਹ ਉਸ ਚੀਜ਼ ਤੋਂ ਦਬੇ ਰਹਿੰਦੇ ਆ ਵਿਚਾਰੇ। ਪਰ ਮੈਂ ਇਸ ਤੇ ਐਤਕੀਂ ਇਹਨਾਂ ਨੂੰ ਇਹ ਗੱਲ ਕੀਤੀ ਵੀ ਜਿਹੜੀ ਚੀਜ਼ ਹੋਣੀ ਚਾਹੀਦੀ ਆ, ਉਹ ਨਾਰਮਲ ਪ੍ਰੋਪਰ ਸਾਰਿਆਂ ਨੂੰ ਮਿਲਣੀ ਚਾਹੀਦੀ ਆ। ਸਰਕਾਰ ਸਾਰਿਆਂ ਦੀ ਆ ਯਾਰ, ਕੱਲੇ ਇੱਧਰ ਦੀ ਨਹੀਂ, ਇੱਧਰ ਦੀ ਨਹੀਂ, ਸਾਰਿਆਂ ਦੀ ਸਰਕਾਰ ਆ, ਸਾਰਿਆਂ ਨਾਲ ਮੇਲ ਜੋਲ ਰੱਖਣਾ ਚਾਹੀਦਾ। ਰੱਖਣਾ ਚਾਹੀਦਾ।
ਸੋ ਤੁਸੀਂ ਆਪਣੇ ਵੱਲੋਂ ਫਿਰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਇਹ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਇੱਕ ਗੱਲ ਹੋਰ ਆ, ਜਿੱਦਾਂ ਪਹਿਲਾਂ ਇਹਨਾਂ ਨੂੰ 5 ਸਾਲ ਇਹਨਾਂ ਨੇ ਕੰਮ ਕੀਤਾ, ਮੈਂ ਨਹੀਂ ਕਹਿੰਦਾ ਵੀ ਸੀਵਰੇਜ ਨਹੀਂ ਪਾਇਆ, ਮੈਂ ਨਹੀਂ ਕਹਿੰਦਾ ਵੀ ਆਹ ਚੀਜ਼ਾਂ ਹੋਈਆਂ ਨਹੀਂ, ਇਹ ਹੋਈਆਂ ਵੀ ਆ, ਪਰ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਹੋਰ ਹੋਣੀਆਂ ਚਾਹੀਦੀਆਂ ਸੀ।
ਫਿਰ ਇਹਨਾਂ ਨੂੰ ਕਹਿੰਦੇ ਵੀ ਮੈਨੂੰ ਪਿਛਲੀ ਵਾਰ ਕਹਿੰਦੇ ਸਾਰਿਆਂ ਨੂੰ, ਸਾਡੇ ਪਿੰਡ ਵਾਲਿਆਂ ਨੂੰ, ਜਿਵੇਂ ਭਾਜੀ ਬਾਈ ਸੀ ਬੈਠੇ ਆਪਣੇ, ਬਾਈ ਕਾਲਾ ਬਾਈ ਬੈਠਾ, ਸਰਸਵਤੀ ਚਾਚਾ ਬੈਠਾ, ਸਾਰਿਆਂ ਨਾਲ ਗੱਲ ਹੋਈ ਵੀ ਪਿਛਲੀ ਵਾਰ ਤੁਸੀਂ ਮੈਨੂੰ ਜਿਹੜਾ ਮੇਰਾ ਕੰਮ ਅੱਧਾ ਰਹਿੰਦਾ ਜੀ, ਮੈਨੂੰ ਮੌਕਾ ਦਿਓ, ਅਗਲੀ ਵਾਰ ਨੂੰ ਮੈਂ ਆਇਆ ਜਾਂ ਪਿੰਡ 'ਚ ਜਿਹੜਾ ਵੀ ਸਰਬਸੰਮਤੀ ਹੋਊਗੀ ਉੱਥੇ ਗੱਲ ਕਰੂੰਗਾ। ਪਰ ਇਹਨਾਂ ਨੇ ਉਸ ਚੀਜ਼ ਤੇ ਗੱਲ ਕੀਤੀ ਨਹੀਂ। ਹੁਣ ਮੈਂ ਕਿਹਾ, ਮੈਂ ਕਿਹਾ ਜੀ ਵੀ ਜੇ ਤੈਨੂੰ ਲੱਗਦਾ ਵੀ ਤੇਰੇ ਤਾਇਆ ਜੀ ਸਰਪੰਚ ਨਹੀਂ ਬਣਨਾ ਚਾਹੀਦਾ, ਕੁਦਰਤੀ ਜਿੱਦਾਂ ਪਹਿਲਾਂ ਜਨਰਲ ਸੀ, ਫਿਰ ਜਨਰਲ ਲੇਡੀ ਹੋ ਗਈ, ਹੁਣ ਫਿਰ ਜਨਰਲ ਹੋ ਗਈ। ਜੇ ਇੱਕ ਦੀ ਰਿਜ਼ਰਵ ਹੁੰਦੀ ਫਿਰ ਵੀ ਤਾਂ ਕੋਈ ਹੋਰ ਬਣਦਾ ਹੀ। ਤੇ ਜੇ ਇੱਕ ਦੀ ਜਨਰਲ ਸੀ ਤਾਂ ਮੇਰਾ ਪਿਓ ਕਿਉਂ ਨਹੀਂ? ਉਹ ਵੀ ਸਾਰਿਆਂ ਦੇ ਨਾਲ, ਸਾਰਿਆਂ ਨਾਲ ਵਰਤਦਾ, ਸਾਰਿਆਂ ਨਾਲ ਜਾਂਦਾ ਆਉਂਦਾ, ਬਹੁਤ ਚਿਰ
ਜਿਵੇਂ ਉਹਨਾਂ ਨੇ ਗੱਲ ਕੀਤੀ ਹੈ ਕਿ ਲੰਮੇ ਸਮੇਂ ਤੋਂ ਲੋਕ ਸੇਵਾ, ਹਾਂ, ਕਰਦੇ।
ਸੋਸ਼ਲ ਆ ਲੋਕ ਸੇਵਾ ਕਰ ਰਹੇ। ਉਹ ਤਾਂ ਮੇਰੇ ਕੋਲ ਨਹੀਂ ਗਏ। ਮੈਂ 2010 ਤੋਂ ਕੈਨੇਡਾ ਰਹਿ ਰਿਹਾ। ਮੇਰੇ ਕੋਲ ਦੋ ਚੱਕਰ ਲਾਇਆ, 2012 ਚ, 2016 ਚ, ਫਿਰ 18 ਚ ਗਏ, ਇੱਕ ਮਹੀਨੇ ਬਾਅਦ ਵਾਪਸ ਆ ਗਏ, ਕਹਿੰਦੇ ਨਹੀਂ, ਮੈਂ ਤਾਂ ਵਾਪਸ ਜਾ।
ਮਤਲਬ ਪਿੰਡ ਨੂੰ
ਪਿੰਡ ਪਹਿਲ ਦਿੱਤੀ। ਹੁਣ ਆ ਘਰ ਤੇ ਵੀ ਪਿੱਛੇ ਪੈਸੇ ਲਾਏ ਆਪਾਂ ਵੀ ਭਾਈ ਯਾਰ ਘਰ ਪਾਇਆ ਵੀ ਨਹੀਂ, ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਨਹੀਂ ਜਾਣਾ ਕਿਤੇ। ਮੈਨੂੰ ਹਰੇਕ ਸਾਲ ਆਉਣਾ ਪੈਂਦਾ, ਹਰੇਕ ਸਾਲ ਮੈਂ 14 ਸਾਲ ਚ ਮੇਰੇ 14 ਚੱਕਰ ਆ। ਵੀ ਯਾਰ ਆਪਦੇ ਮਾਂ ਪਿਓ ਨੂੰ ਮਿਲਣਾ, ਪਿੰਡ ਵਾਲਿਆਂ ਨੂੰ ਮਿਲਣਾ। ਇੱਕ ਇਹਨਾਂ ਨੂੰ ਇਹ ਲੱਗਦਾ ਸੀ ਮੈਂ ਤਾਂ ਬਾਹਰ ਰਹਿਣਾ, ਜਿੱਦਾਂ ਹੁਣ ਮੈਂ ਇੱਥੇ ਰਹਿਣਾ, ਵੀ ਇਹਨਾਂ ਦਾ ਕੋਈ ਨਹੀਂ ਹੈਗਾ, ਪਾਪਾ ਹੈਗੇ ਆ ਵੀ ਉਹ ਥੋੜਾ ਜਿਹਾ ਐਂ ਹਰਾ ਸਕਦੇ ਆ, ਕੁਝ ਕਰ ਸਕਦੇ ਆ, ਪਰ ਯਾਰ ਜਿਹਦੇ ਨਾਲ ਪਿੰਡ ਵਾਲੇ ਬੈਠੇ ਆ, ਉਹਨੂੰ ਕੌਣ ਹਰਾ ਸਕਦਾ?
ਜੀ ਜੀ ਸੋ ਬਹੁਤ ਸੋਹਣੇ ਵਿਚਾਰ ਤੁਸੀਂ ਰੱਖੇ ਆ ਔਰ ਉਮੀਦ ਕਰਦੇ ਆ ਕਿ ਵੋਟਰ ਹੈ ਜਿਹੜਾ, ਅੱਜ ਦਾ ਵੋਟਰ ਬੜਾ ਜਾਗਰੂਕ ਹੈ, ਸਿਆਣਾ ਔਰ ਅੱਜ ਦੇ ਵੋਟਰ ਨੂੰ ਨਾ ਤਾਂ ਭਰਮਾਇਆ ਜਾ ਸਕਦਾ ਹੈ ਤੇ ਨਾ ਧਮਕਾਇਆ ਜਾ ਸਕਦਾ ਹੈ।
ਬਹੁਤ ਜਾਗਰੂਕ ਹੈ, ਬਹੁਤ ਜਾਗਰੂਕ ਹੈ।
ਔਰ ਵੋਟਰ ਨੇ ਫੈਸਲਾ ਕਰਨਾ ਹੈ 15 ਤਰੀਕ ਨੂੰ ਕਿਹਨੂੰ ਮੌਕਾ ਦੇਣਾ ਹੈ ਇਸ ਵਾਰ, ਕਿਉਂਕਿ ਜਿਵੇਂ ਤੁਸੀਂ ਦੇਖਿਆ ਕਿ ਇਕੱਠ ਦੇ ਵਿੱਚ ਵੀ ਜਗਪਾਲ ਸਿੰਘ ਜੀ, ਸੈਕਟਰੀ ਸਾਹਿਬ, ਉਹਨਾਂ ਨੇ ਆਪਣੀ ਜਿਹੜਾ ਵਿਜ਼ਨ ਪਿੰਡ ਲਈ ਉਹ ਸਾਹਮਣੇ ਰੱਖ ਦਿੱਤਾ ਹੈ ਕਿ ਆਹ ਮੈਂ ਕੰਮ ਹੈ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਵਾਉਂਗਾ, ਜੋ ਮੈਂ ਸੋਚ ਤੇ ਸੋ ਉਹ ਵਾਅਦੇ ਕੀਤੇ ਆ ਉਹਨਾਂ ਨੇ, ਔਨ ਰਿਕਾਰਡ ਉਹਨਾਂ ਨੇ ਵਾਅਦੇ ਕੀਤੇ ਆ ਔਰ ਦਾਅਵਾ ਕੀਤਾ ਕਿ ਮੈਂ ਕਿਸੇ ਪੱਖਪਾਤ ਤੋਂ ਬਿਨਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਇਹ ਵਾਅਦੇ ਪੂਰੇ ਕਰਾਂਗਾ।
ਰਿਹਾ, ਹਨਾ। ਬਿਲਕੁਲ।
ਸੋ ਹੁਣ ਫੈਸਲਾ ਵੋਟਰਾਂ ਦੇ ਹੱਥ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਨਾ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ ਔਰ ਉਮੀਦ ਕਰਦੇ ਹਾਂ ਕਾਕਾ ਜੀ ਕਿ 16 ਤਰੀਕ ਨੂੰ ਇੱਕ ਵਾਰ ਫੇਰ ਆਪਾਂ ਇਕੱਠੇ ਬੈਠੀਏ ਔਰ ਪਰਮਾਤਮਾ ਕਿਰਪਾ ਕਰਨ।
ਵਾਹਿਗੁਰੂ ਮਿਹਰ
ਜੀ ਬਿਲਕੁਲ, ਵੋਟਰਾਂ ਨੇ ਫੈਸਲਾ ਕਰਨਾ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡੀ ਟੀਮ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।